ਸੋ ਮਾਈ ਪਹਿਰੋ ਮਹੱਲਾ ਪੰਜਵਾਂ ਸੰਤ ਮੰਡਲ ਮਹਿ ਹਰਿ ਮਨ ਵਸੈ ਸੰਤ ਮੰਡਲ ਮਹਿ ਦੁਰਤ ਸਭ ਨਸੈ ਸੰਤ ਮੰਡਲ ਮਹਿ ਨਿਰਮਲ ਰੀਤ ਸੰਤ ਸੰਗ ਹੋਏ ਏਕਪਰੀਤਾ ਸੰਤ ਮੰਡਲ ਤਹਾ ਕਾ ਨਾਉ ਪਾਰ ਬ੍ਰਹਮ ਕੇਵਲ ਗੁਣ ਗਾਉ ਰਹਾਉ ਸੰਤ ਮੰਡਲ ਮਹਿ ਜਨਮ ਮਰਨ ਰਹਿ ਸੰਤ ਮੰਡਲ ਮਹਿ ਜਮ ਕਿਛੂ ਨ ਕਹੈ ਸੰਤ ਸੰਗ ਹੋਏ ਨਿਰਮਲ ਬਾਣੀ ਸੰਤ ਮੰਡਲ ਮਹਿ ਨਾਮ ਵਖਾਣੀ ਸੰਤ ਮੰਡਲ ਕਾ ਨੇ ਚਲਿਆਸਨ ਸੰਤ ਮੰਡਲ ਮਹਿ ਪਾਪ ਬਨਾਸਨ ਸੰਤ ਮੰਡਲ ਮਹਿ ਨਿਰਮਲ ਕਥਾ ਸੰਤ ਸੰਗ ਹਉ ਮੈਂ ਦੁਖ ਨਸਾ ਸੰਤ ਮੰਡਲ ਕਾ ਨਹੀਂ ਬਨਾਸ ਸੰਤ ਮੰਡਲ ਮਹਿ ਹਰ ਗੁਣ ਤਾਸ ਸੰਤ ਮੰਡਲ ਠਾਕੁਰ ਬਿਸਰਾਮ ਨਾਨਕ ਓਤ ਪੋਤ ਪਗਵਾਨ ਪੈਰੋ ਮਹਲਾ ਪੰਜਵਾ ਰੋਗ ਕਮਨ ਜਾਂ ਰੱਖੈ ਆਪ ਤਿਸ ਜਨ ਹੋਏ ਨਾ ਦੁਖ ਸੰਤਾਪ ਜਿਸ ਉਪਰ ਪ੍ਰਭ ਕਿਰਪਾ ਕਰੈ ਤਿਸ ਉਪਰ ਤੇ ਕਾਲ ਪਰ ਹਰੈ ਸਦਾ ਸਖਾਈ ਹਰ ਹਰ ਨਾਮ ਜਿਸ ਕੀਤ ਆਵੇ ਤਿਸ ਸਦਾ ਸੁਖ ਹੋਵੇ ਨਿਕਟ ਨਾ ਆਵੇ ਤਾਂ ਕਹਿ ਜਾਮ ਰਹਾਉ ਜਬ ਇਹੋ ਨਾ ਸੋ ਤਬ ਕਿਨਹ ਉਪਾਇ ਕਮਨ ਮੂਲ ਤੇ ਕਿਆ ਪ੍ਰਗਟਾਇਆ ਆਪਹਿ ਮਾਰ ਆਪ ਜੀਵਾਲੈ ਆਪਣੇ ਭਗਤ ਕੋ ਸਦਾ ਪ੍ਰਤ ਪਾਲੈ ਸਭ ਕਿਛ ਜਾਣੋ ਤਿਸ ਕਾ ਹਾਥ ਪ੍ਰਭ ਮੇਰੋ ਅਨਾਥ ਕੋ 나ਥ ਦੁਖ ਭੰਜਨ ਤਾਕਾ ਹੈ ਨਾਉ ਸੁਖ ਪਾਵਹਿ ਤਿਸਕੇ ਗੁਣ ਗਾਉ ਸੁਣ ਸੁਆਮੀ ਸੰਤਨ ਅਰਦਾਸ ਜਿਉ ਪ੍ਰਾਨ ਧਨ ਤੁਮ ਰਹਿ ਪਾਸ ਇਹੋ ਜਗ ਤੇਰਾ ਸਭ ਤੁਝਹਿ ਧਿਆਏ ਕਰ ਕਿਰਪਾ ਨਾਨਕ ਸੁਖ ਪਾਏ ਪੈਰੋ ਮਹਲਾ ਪੰਜਵਾ ਤੇਰੀ ਟੇਕ ਰਹਾ ਕਲ ਮਾਹੀ ਤੇਰੀ ਟੇਕ ਤੇਰੇ ਗੁਣ ਗਾਹੀ ਤੇਰੀ ਟੇਕ ਨਾ ਪੋਹੈ ਕਾਲ ਤੇਰੀ ਟੇਕ ਬਿਨ ਸਹਜੰਜਾਲ ਦੀਨ ਦੁਨੀਆ ਤੇਰੀ ਟੇਕ ਸਭ ਮਹਿ ਰਬਿਆ ਸਾਹਿਬ ਏਕ ਰਹਾਉ ਤੇਰੀ ਟੇਕ ਕਰੋ ਆਨੰਦ ਤੇਰੀ ਟੇਕ ਜਪੋ ਗੁਰਮੰਤ ਤੇਰੀ ਟੇਕ ਤਰਿਐ ਭਉ ਸਾਗਰ ਰਾਖੜ ਹਾਰ ਪੂਰਾ ਸੁਖ ਸਾਗਰ ਤੇਰੀ ਟੇਕ ਨਾਹੀ ਭਉ ਕੋਏ ਅੰਤਰ ਜਾਮੀ ਸਾਚਾ ਸੋਈ ਤੇਰੀ ਟੇਕ ਤੇਰਾ ਮਨ ਤਾਣ ਈਹਾ ਉਹਾ ਤੂੰ ਦੀਬਾਣ ਤੇਰੀ ਟੇਕ ਤੇਰਾ ਪ੍ਰਵਾਸਾ ਸੰਗਲ ਧਿਆਵਹਿ ਪ੍ਰਭ ਗੁਣ ਤਾਸਾ ਜਪ ਜਪ ਅਨੰਦ ਕਰਹਿ ਤੇਰੇ ਦਾਸਾ ਸਿਮਰ ਨਾਨਕ ਸਾਚੀ ਗੁਣ ਤਾਸਾ ਪੈਰੋ ਮਹੱਲਾ ਪੰਜਵਾ ਪ੍ਰਥਮੇ ਛੋਡੀ ਪ੍ਰਾਈ ਨਿੰਦਾ ਉੱਤਰ ਗਈ ਸਭ ਮਨ ਕੀ ਚਿੰਦਾ ਲੋਭ ਮੋਹ ਸਭ ਕੀ ਨੋਂ ਦੂਰ ਪਰਮ ਬੈਸਨੋ ਪ੍ਰਭ ਪੇਖ ਹਜੂਰ ਐਸੋ ਤਿਆਗੀ ਬਿਰਲਾ ਕੋਏ ਹਰ ਹਰ ਨਾਮ ਜਪੈ ਜਨ ਸੋਏ ਰਹਾਉ ਅਹੰ ਬੁੱਧ ਕਾ ਛੋਡਿਆ ਸੰਗ ਕਾਮ ਕ੍ਰੋਧ ਕਾ ਉਤਰਿਆ ਰੰਗ ਨਾਮ ਤੇ ਆਏ ਹਰ ਹਰ ਹਰੀ ਸਾਧ ਜਨਾ ਕੈ ਸੰਗ ਨਿਸ ਤਰੀ ਬੈਰੀ ਮੀਤ ਹੋਏ ਸੰਮਾਨ ਸਰਬ ਮਹ ਪੂਰਨ ਭਗਵਾਨ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਗੁਰ ਪੂਰੇ ਹਰ ਨਾਮ ਦਿਰਡਾਇਆ ਕਰ ਕਿਰਪਾ ਜਿਸ ਰਾਖੈ ਆਪ ਸੋਈ ਭਗਤ ਜਪੈ ਨਾਮ ਜਾਪ ਮਨ ਪਰਗਾਸ ਗੁਰ ਤੇ ਮਤ ਲਈ ਕਹੋ ਨਾਲਿਕਤਾ ਕੀ ਪੂਰੀ ਪਈ ਪੈਰੋਂ ਮਹੱਲਾ ਪੰਜਵਾ ਸੁਖ ਨਾਹੀ ਬਹੁਤੈ ਧਨ ਖਾਤੇ ਸੁਖ ਨਾਹੀ ਪੀਖੇ ਨਿਰਤ ਨਾਟੇ ਸੁਖ ਨਾਹੀ ਬਹੁ ਦੇਸ਼ ਕਮਾਏ ਸਰਬ ਸੁਖਾ ਹਰ ਹਰ ਗੁਣ ਗਾਈ ਸੁਖ ਸਹਿਜ ਆਨੰਦ ਲਹੋ ਸਾਧ ਸੰਗ ਪਾਈਐ ਵਡਭਾਗੀ ਗੁਰਮੁਖ ਹਰ ਹਰ ਨਾਮ ਕਹਉ ਰਹਾਉ ਵੰਦਨ ਮਾਤ ਪਿਤਾ ਸੁਖ ਬਨਤਾ ਵੰਦਨ ਕਰਮ ਧਰਮ ਹਉ ਕਰਤਾ ਵੰਦਨ ਕਾਟਨ ਹਾਰ ਮਨ ਵਸੈ ਤਉ ਸੁਖ ਪਾਵੈ ਨਿਜ ਕਰ ਬਸੈ ਸਭ ਜਾਤਿਕ ਪ੍ਰਭ ਦੇਵਨ ਹਾਰ ਗੁਣ ਨਿਧਾਨ ਬੇਅੰਤ ਅਪਾਰ ਜਿਸਨੂੰ ਕਰਮ ਕਰੇ ਪ੍ਰਭ ਆਪਣਾ ਹਰ ਹਰ ਨਾਮ ਤਿਨੈ ਜਨ ਜਪਣਾ ਗੋੜੇ ਆਪਣੇ ਆਗੇ ਅਰਦਾਸ ਕਰ ਕਿਰਪਾ ਪੁਰਖ ਗੁਣਤਾਸ ਕਹੋ ਨਾਨਕ ਤੁਮਰੀ ਸਰਨਾਈ ਜਿਉ ਭਾਵੈ ਤਿਉ ਰਖੋ ਗਸਾਈ ਪੈਰੋਂ ਮਹੱਲਾ ਪੰਜਵਾਂ ਗੁਰ ਮਿਲ ਤਿਆਗਿਓ ਦੂਜਾ ਭਾਉ ਗੁਰਮੁਖ ਜਪਿਓ ਹਰਿ ਕਾ ਨਾਮ ਬਿਸਰੀ ਚਿੰਤ ਨਾਮ ਰੰਗ ਲਾਗਾ ਜਨਮ ਜਨਮ ਕਾ ਸੋਇਆ ਜਾਗਾ ਕਰ ਕਿਰਪਾ ਆਪਣੀ ਸੇਵਾ ਲਾਏ ਸਾਧੂ ਸੰਗ ਸਰਬ ਸੁਖ ਪਾਏ ਰਹਾਉ ਰੋਗ ਦੋਖ ਗੁਰ ਸ਼ਬਦ ਨਿਵਾਰੀ ਨਾਮ ਔਖਦ ਮਨ ਭੀਤਰ ਸਾਰੇ ਗੁਰ ਭੇਟਤ ਮਨ ਭਇਆ ਆਨੰਦ ਸਰਬ નિਧਾਨ ਨਾਮ ਭਗਵੰਤ ਜਨਮ ਮਰਨ ਕੀ ਮਿਟੀ ਜਮ ਤਰਾਸ ਸਾਧ ਸੰਗਤ ਊਂਦ ਕਮਲ ਵਿਗਾਸ ਗੁਣ ਗਾਵਤ ਨਿਚਲ ਬਿਸਰਾਮ ਪੂਰਨ ਹੋਏ ਸਗਲੇ ਕਾਮ ਦਲਾਭ ਦੇ ਆਈ ਪਰਵਾਨ ਸਫਲ ਹੋਈ ਜਪ ਹਰ ਹਰ ਨਾਮ ਕਹੋ ਨਾਨਕ ਪ੍ਰਭ ਕਿਰਪਾ ਕਰੀ ਸਾਸ ਗਰਾਸ ਜਪੋ ਹਰ ਹਰੀ ਪੈਰੋ ਮਹਲਾ ਪੰਜਵਾਂ ਸਬਤੇ ਉਚਾ ਜਾ ਕਾ ਨਾਉ ਸਦਾ ਸਦਾ ਤਾਕੇ ਗੁਣ ਗਾਉ ਜਿਸੁ ਸਿਮਰਤ ਸਗਲਾ ਦੁਖੁ ਜਾਇ ਸਰਬ ਸੁਖ ਵਸਹਿ ਮਨ ਆਇ ਸਿਮਰਮਨਾ ਤੂ ਸਾਚਾ ਸੋਇ ਹਲਤ ਪਲਤ ਤੁਮਰੀ ਗਤਿ ਹੋਇ ਰਹਾਉ ਪੁਰਖ ਨਿਰੰਜਨ ਸਿਰਜਨ ਹਾਰ ਜੀ ਜੰਤ ਦੇਵੈ ਆਹਾਰ ਕੋਟ ਖਤੇ ਖਿਨ ਬਖਸ਼ਣ ਹਾਰ ਭਗਤ ਭਾਏ ਸਦਾ ਨਿਸਤਾਰ ਸਾਚਾ ਤਨ ਸਾਚੀ ਵਡਿਆਈ ਗੁਰਪੂਰੇ ਤੇ ਨਿਹਚਲ ਮਤ ਪਾਈ ਕਰ ਕਿਰਪਾ ਜਿਸ ਰੱਖਨ ਹਾਰਾ ਤਾਂ ਕਾ ਸਗਲ ਮਿਟੈ ਅੰਧਿਆਰਾ ਪਾਰ ਬ੍ਰਹਮ ਸਿਓ ਲਾਗੋ ਧਿਆਨ ਪੂਰਨ ਪੂਰ ਰਹਿਓ ਨਿਰਵਾਨ ਬ੍ਰਹਮ ਭਉ ਮੇਟ ਮਿਲੇ ਗੋਪਾਲ ਨਾਨਕ ਕਉ ਗੁਰ ਭਏ ਦਿਆਲ ਪੈਰੋਂ ਮਹਲਾ ਪੰਜਵਾ ਜਿਸ ਸਿਮਰਤ ਮਨ ਹੋਏ ਪਰਗਾਸ ਮਿਟਾ ਹਕਲੇਸ਼ ਸੁਖ ਸਹਿਜ ਨਿਵਾਸ ਤਿਸਹ ਪ੍ਰਾਪਤ ਜਿਸ ਪ੍ਰਭ ਦੇ ਪੂਰੇ ਗੁਰ ਕੀ ਪਾਏ ਸੇਵਾ ਸਰਬ ਸੁਖਾ ਪ੍ਰਭ ਤੇਰੋ ਨਾਮ ਆਠ ਪਹਿਰ ਮੇਰੇ ਮਨ ਗਾਉ ਰਹਾਉ ਜੋ ਇੱਛਾ ਸੋਈ ਫਲ ਪਾਏ ਹਰ ਕਾ ਨਾਮ ਮਨ ਵਸਾਏ ਆਵਣ ਜਾਣ ਰਹੀ ਹਰ ਧਿਆਈ ਭਗਤ ਭਾਏ ਪ੍ਰਭ ਕੀ ਲਿਵ ਲਾਏ ਬਿਨ ਸੇ ਕਾਮ ਕ੍ਰੋਧ ਹੰਕਾਰ ਟੂਟੇ ਮਾਇਆ ਮੋਹ ਪਿਆਰ ਪ੍ਰਭ ਕੀ ਤੇਕ ਰਹਿ ਦਿਨ ਰਾਤ ਪਾਰ ਬ੍ਰਹਮ ਕਰੇ ਜਿਸ ਦਾਤ ਕਰਨ ਕਰਾਮਨ ਹਾਰ ਸੁਆਮੀ ਸਗਲ ਘਟਾਂ ਕੇ ਅੰਤਰ ਜਾਮੀ ਕਰ ਕਿਰਪਾ ਆਪਣੀ ਸੇਵਾ ਲਾਏ ਨਾਨਕ ਦਾਸ ਤੇਰੀ ਸਰਣਾਏ ਪੈਰੋਂ ਮਹਲਾ ਪੰਜਵਾ ਲਾਜ ਮਰੈ ਜੋ ਨਾਮ ਨਾ ਲੇਵੈ ਨਾਮ ਬਿਹੂਨ ਸੁਖੀ ਕਿਉਂ ਸੋਵੈ ਹਰ ਸਿਮਰਨ ਛਾੜ ਪਰਮਗਤ ਚਾਹੈ ਮੂਲ ਬਿਨਾ ਸਾਖਾ ਕਤਿਆ ਹੈ ਗੁਰ ਗੋਵਿੰਦ ਮੇਰੇ ਮਨ ਧਿਆਇ ਜਨਮ ਜਨਮ ਕੀ ਮੈਲੇ ਉਤਾਰੈ ਬੰਦਨ ਕਾਟ ਹਰ ਸੰਗ ਮਲਾਈ ਰਹਾਉ ਤੀਰਤ ਨਾਏ ਕਹਾਂ ਸੋਚ ਸੈਲ ਮਨ ਕੋ ਵਿਆਪੈ ਹੋ ਮੈ ਮੈਲ ਕੋਟ ਕਰਮ ਬੰਧਨ ਕਾ ਮੂਲ ਹਰ ਕੇ ਭਜਨ ਬਿਨ ਬਿਰਥਾ ਪੂਲ ਬਿਨ ਖਾਏ ਬੂਜੈ ਨਹੀਂ ਭੁਖ ਰੋਗ ਜਾਏ ਤਾ ਉਤਰੈ ਦੁਖ ਕਾਮ ਕ੍ਰੋਧ ਲੋਭ ਮੋਹਿ ਵਿਆਪਿਆ ਜਿਨ ਪ੍ਰਭ ਕੀ ਨਾ ਸੋ ਪ੍ਰਭ ਨਹੀਂ ਜਾਪਿਆ ਤਨ ਤਨ ਸਾਧ ਤਨ ਹਰ ਨਾਉ आठ पहर कीर्तन गुण गाओ तन हर भगत तन करन हार शरण नानक प्रभु पुरख अपार पैरो महल्ला पंजवा गुरु सो परसन्न होए भव गए नाम निरंजन मन मह लई दीन दयाल सदा कृपाल बिनस गए सगले जंजाल सुख सहज आनंद कनी ਸਾਧ ਸੰਗ ਮਿਟੇ ਭੈ ਪਰਮਾ ਅੰਮ੍ਰਿਤ ਹਰ ਹਰ ਰਸ ਨੂੰ ਪਾਨੇ ਰਹਾਉ ਚਰਨ ਕਮਲ ਸਿਓ ਲਾਗੋ ਹੀ ਤਖਿਨ ਮਹਿ ਬਿਨ ਸਿਓ ਮਹਾ ਪਰੇਤ ਆਠ ਪੈਰ ਹਰ ਹਰ ਜਪ ਜਾਪ ਰੱਖਣ ਹਾਰ ਗਵਿੰਦ ਗੁਰ ਆਪ ਆਪਣੇ ਸੇਵਕ ਕੋ ਸਦਾ ਪ੍ਰਿਤ ਪਾਰੈ ਭਗਤ ਜਨਾਂ ਕੇ ਸਾਸ નિਹਾਰੈ ਮਾਨਸ ਕੀ ਕਹੋ ਕੇ ਤਕ ਬਾਤ ਜਮ ਤੇ ਰਾਖ ਦੇ ਕਰ ਹਾਥ ਨਿਰਮਲ ਸੋਬਾ ਨਿਰਮਲ ਰੀਤਾ ਪਾਰ ਬ੍ਰਹਮ ਆਇਆ ਮਨ ਕੀਤਾ ਕਰ ਕਿਰਪਾ ਗੁਰ ਦੀਨੋ ਦਾਨ ਨਾਨਕ ਪਾਇਆ ਨਾਮ ਨਿਧਾਨ ਪੈਰੋ ਮਹੱਲਾ ਪੰਜਵਾ ਕਰਨ ਕਾਰਨ ਸਮਰੱਥ ਗੁਰ ਮੇਰਾ ਜੀ ਪ੍ਰਾਨ ਸੁਖਦਾਤਾ ਨੀਰਾ ਪੈ ਭੰਜਨ ਅਬਨਾਸੀ ਰਾਈ ਦਰਸ਼ਨ ਦੇਖਿਆ ਸਭ ਦੁੱਖ ਜਾਏ ਜਤ ਕਤ ਪੇਖਉ ਤੇਰੀ ਸਰਨਾ ਬਲ ਬਲ ਜਾਈ ਸਤ ਗੁਰ ਚਰਨਾ ਰਹਾਉ ਪੂਰਨ ਕਾਮ ਮਿਲੇ ਗੁਰ ਦੇਵਾ ਸਭ ਫਲ ਦਾਤਾ ਨਿਰਮਲ ਸੇਵ ਕਰ ਗਹ ਲੀਨੇ ਆਪਣੇ ਦਾਸ आराम नाम रिद्धियो निवास सदा आनंद नाही किस सोग दुख दर्द नह ब्यापै रोग सब किस तेरा तू करन हार पार ब्रह्म गुर अगम अपार निर्मल शोभा आचरज वाणी पार ब्रह्म पूर्ण मन भाली जल थल महील रविया सोई ਨਾਨਕ ਸਭ ਕਿਛ ਪ੍ਰਭ ਤੇ ਹੋਏ ਪੈਰੋ ਮਹੱਲਾ ਪੰਜਵਾ ਮਨ ਤਨ ਰਾਤਾ ਰਾਮ ਰੰਗ ਚਰਨੀ ਸਰਬ ਮਨਹੋਰਤ ਪੂਰਨ ਕਰਨੇ ਆਠ ਪਹਿਰ ਗਾਵਤ ਭਗਵੰਤ ਸਤਗੁਰ ਦੀਨੋ ਪੂਰਾ ਮੰਤ ਸੋਵਡ ਭਾਗੀ ਜਿਸ ਨਾਮ ਪਿਆਰ ਤਿਸ ਕੈ ਸੰਗ ਤਰੈ ਸੰਸਾਰ ਰਹਾਉ ਸੋਈ ਗਿਆਨੀ ਜੇ ਸਿਮਰੈ ਏਕਾ ਸੋ ਤਨਵੰਤਾ ਜਿਸ ਬੁੱਧ ਬਿਬੇ ਕਾ ਸੋ ਕਲਵੰਤਾ ਜੇ ਸਿਮਰੈ ਸੁਆਮੀ ਸੋ ਪਤਵੰਤਾ ਜੇ ਆਪ ਪਛਾਨੀ ਗੁਰ ਪ੍ਰਸਾਦ ਪਰਮ ਪਦ ਪਾਇਆ ਗੁਣ ਗੋਪਾਲ ਦਿਨ ਰਹਿਣ ਧਿਆਇਆ ਟੂਟੇ ਬੰਧਨ ਪੂਰਨ ਆਸਾ ਹਰ ਕੇ ਚਰਨ ਰਿਤਮਾਏ ਨਿਵਾਸਾ ਕਹੋ ਨਾਨਕ ਜਾਕੇ ਪੂਰਨ ਕਰਮਾ ਸੋ ਜਨ ਆਇਆ ਪ੍ਰਭ ਕੀ ਸਰਨਾ ਆਪ ਪਵਿੱਤ ਪਾਵਨ ਸਭ ਕੀਨੇ RAM ਰਸਾਇਣ ਰਸਨਾ ਚੀਨੇ